ਹਟ, ਤੂੰ ਕੌਣ ਹੈ? ਤੂੰ ਕੌਣ?
ਮੈਂ ਤੈਨੂੰ ਦੱਸੂਗੀ।
ਤੂੰ ਕੌਣ ਹੈ?
ਦੱਸੂਗੀ ਮੈਂ।
ਦੱਸ, ਤੂੰ ਕੌਣ ਹੈ, ਦੱਸ।
ਮੈਂ ਤੈਨੂੰ ਕਿਹਾ ਪੰਜ ਮਿੰਟ ਵੇਟ।
ਮੈਂ ਕਹਿੰਦਾ ਹੁਣ ਹੁਣੀ ਦੱਸ, ਮੈਂ ਬੈਠਾ।
ਵੇਟ ਕਰ। ਤੁਸੀਂ ਠੀਕ ਹੈ, ਤੁਸੀਂ ਲੱਗਿਆ ਹੋਇਆ ਜਨਾਨੀ ਨੂੰ, ਜਨਾਨੀ ਦਾ ਗਲਤ ਕੰਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ S H O ਦੀ ਦਾਦਾਗਿਰੀ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਮਹਿਲਾ ਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਅ, ਜਿਸ ਤੋਂ ਬਾਅਦ ਮਹਿਲਾ ਦੀ ਚੀਕਾਂ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਪਹੁੰਚ ਜਾਂਦੇ ਨੇ ਤੇ ਲੋਕਾਂ ਨੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ S H O ਹੈ, ਮਹਿਲਾ ਨੂੰ ਫੋਨ ਤੇ ਗੱਲ ਕਰਨ ਤੋਂ ਰੋਕ ਰਿਹਾ ਸੀ। ਤੇ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ, ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਦੇ ਦੌਰਾਨ ਹੀ ਉਸ ਮਹਿਲਾ ਦੇ ਵੱਲੋਂ S H O ਦੇ ਮੂੰਹ ਦੇ ਉੱਤੇ ਤਿੰਨ ਥੱਪੜ ਵੀ ਨੇ ਜਿਹੜੇ ਜੜ ਦਿੱਤੇ ਜਾਂਦੇ ਨੇ। ਅੱਜ ਹਾਂ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿਸ ਤਰੀਕੇ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਤੋਂ ਬਾਅਦ ਕੀ ਮਾਹੌਲ ਬਣਦਾ ਹੈ। ਤਾਂ ਦੱਸ ਦਈਏ ਕਿ ਉਸ S H O ਨੂੰ ਜਿਹੜਾ ਮੁਅੱਤਲ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਹੈ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ।
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਹੋ ਜਾਣੀ ਕਿ ਨਾ।
ਤੁਸੀਂ
ਪ- ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਨਹੀਂ, ਟੱਚ ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਹਾਂਜੀ। ਨਹੀਂ, ਤੁਸੀਂ ਕਿਉਂ ਨਾ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ, ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਆ?
ਰੁਕ।
ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ।
ਓਏ ਆ ਜਾ।
ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਓ ਯਾਰ, ਤੂੰ ਆ ਮੇਰੇ ਕੋਲ ਆ।
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ।
ਮੈਂ ਤੇਰਾ
ਨਹੀਂ।
ਭਾਜੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਛਾ।
ਕੀ ਨਾਂ ਹੈ ਤੁਹਾਡਾ?
ਇੱਕ ਲੇਡੀ, ਮੈਂ ਸਬ ਇੰਸਪੈਕਟਰ ਦਾਰ ਸਿੰਘ।
ਹਾਂਜੀ।
ਚੌਂਕੀਦਾਰ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਹਾਂ।
ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ?
ਉਹ ਸੁਣ
ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹਦਾ? ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਅ, ਜੋ ਮਰਜ਼ੀ ਕਰੀ ਜਾਏ।
ਹਾਂ। ਤੁਹਾਡਾ ਕੀ ਅਧਿਕਾਰ ਆ?
ਜੋ ਮਰਜ਼ੀ ਕਰੇ।
ਤੁਸੀਂ ਚੌਂਕ- ਤੁਸੀਂ
ਜੋ ਮਰਜ਼ੀ-
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ
ਰੋਡ ਨਹੀਂ ਹੈ ਮੇਰਾ ਇੱਥੇ।
ਸਾਰਾ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ।
ਨਹੀਂ, ਗੱਲ ਕਰ ਤੁਸੀਂ ਤੁਸੀਂ
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ? ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ?
ਮੈਂ ਤਾਂ ਜਾਣਦੀ ਨਹੀਂ ਉਹਨੂੰ।
ਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮਿਸਬਿਹੇਵ ਕੀਤਾ ਉਹਨੇ?
ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ?
ਹੈਲੋ ਹੈਲੋ ਹੈਲੋ, ਮੈਂ ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਪੁੱਛਿਆ।
ਤੁਸੀਂ ਕਿਉਂ? ਕਿਉਂ?
ਯਾਰ, ਫੋਨ
ਧੱਕੇ ਨਾਲ-
ਨਹੀਂ, ਕਿਉਂ?
ਪੁੱਛਦਾ ਯਾਰ।
ਧੱਕੇ ਨਾਲ ਕਿਉਂ ਖਿੱਚ
ਪੁੱਛ ਸਕਦੇ ਤੁਸੀਂ? ਧੱਕੇ ਨਾਲ ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ।
ਇੱਥੇ ਦਾ ਮੇਰਾ ਰੋਜ਼ ਦਾ ਲੰਘਣਾ ਆ।
ਠੀਕ ਹੈ।
ਤੇ ਬੱਚੇ ਮੇਰੇ ਪੜ੍ਹਦੇ ਆ ਤੇ ਮੈਂ ਜਾ ਰਹੀ ਸੀ ਤੇ ਹਨਾ ਵੀ ਸਰ ਆਏ ਤੇ ਨਾ ਉਹਨਾਂ ਨੇ
ਕੌਣ ਸੀਗਾ, ਕਿੱਥੋਂ ਲੰਘ ਕੇ ਜਾ ਰਹੇ?
ਜੀ, ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ, ਉਹਨਾਂ ਨੇ ਮੈਨੂੰ ਰੋਕਿਆ ਤੇ ਮੇਰਾ ਫੈਮਿਲੀ 'ਚ ਮੈਂ ਫੋਨ ਲਾਇਆ ਹੋਇਆ ਸੀ, ਮੈਂ ਫੋਨ ਸੁਣਦੀ ਸੀ। ਮੈਨੂੰ ਕਹਿੰਦਾ ਰੁਕ ਤੇ ਮੈਂ ਰੁਕ ਗਈ। ਮੈਂ ਕਿਹਾ ਹਾਂਜੀ ਸਰ, ਪ੍ਰੋਬਲਮ ਕੀ ਆ? ਤੇ ਉਹ ਕਹਿੰਦੇ ਵੀ ਤੂੰ ਕੌਣ ਆ, ਕਿੱਥੇ ਜਾ ਰਹੀ ਹੈ? ਮੈਂ ਕਿਹਾ ਸਰ, ਮੈਂ ਕਿਹਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ। ਤੇ ਉਹ ਕਹਿੰਦੇ ਵੀ ਤੂੰ ਹੋ ਕੌਣ ਹੈ? ਫਿਰ ਐਦਾਂ ਕਹਿ ਕੇ ਮੈਨੂੰ ਗਾਲ ਕੱਢਣ ਲੱਗ ਪਏ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ। ਨਾ ਉਹਨਾਂ ਨੇ ਡਰੈਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ।
ਹਾਂਜੀ, ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਰ, ਮੈਂ ਇਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦਿਓ, ਪਰ ਫਿਰ
ਕਿੱਥੇ ਕਿੱਥੇ ਜੌਬ ਕਰਦੇ ਹੋ?
ਹਾਂਜੀ।
ਕਿੱਥੇ ਜੌਬ ਕਰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬਦਤਮੀਜ਼ੀ?
ਫਲੋਰ।
ਕਿੱਥੇ?
ਇਹ ਆਪਣੇ ਰੇਲਵੇ ਸਟੇਸ਼ਨ ਤੇ।
ਰੇਲਵੇ ਸਟੇਸ਼ਨ ਤੇ, ਫਲੋਰ ਰੇਲਵੇ ਸਟੇਸ਼ਨ।
ਹਾਂਜੀ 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 ਹਾਂਜੀ।
ਫਿਰ
ਐਸਐਚਓ ਆ ਨਾ, ਐਸਐਚਓ ਆ, ਹਾਂਜੀ, ਦੀਦਾਰ ਸਿੰਘ ਜੀ।
ਦੀਦਾਰ।
ਹਾਂਜੀ।
ਫਿਰ ਕੀ ਗੱਲਬਾਤ ਹੋਈ?
ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼, ਪਰ ਉਹਨਾਂ ਨੇ ਫੇਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ ਤੇ ਸਰ ਦੋ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ, ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ। ਤੇ ਫਿਰ ਮੈਂ ਬਾਅਦ ਬਾਅਦ ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਸੱਦਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਹਾ ਆ ਗੰਦੀਆਂ ਗੰਦੀਆਂ।
ਕੀ ਡਰਿੰਕ ਕੀਤੀ ਸੀ?
ਹਾਂਜੀ, ਡਰਿੰਕ ਕੀਤੀ ਹੋਈ ਸੀ। ਹਾਂਜੀ।
ਕੀ ਮੰਗ ਕਰਦੇ ਹੋ?
ਤੇ ਮੈਂ ਉਹਨਾਂ 'ਚ ਮੈਂ ਇਹ ਦਾ- ਆਪਣਾ ਉਹਨਾਂ ਨੂੰ ਇਹ ਕਹਿ ਰਹੀ ਹਾਂ ਵੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ 'ਚ। ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ, ਉਹਨਾਂ ਨੇ ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਂਜੀ, ਹੱਥ ਹੱਥ ਲਾਇਆ ਮੇਰੇ ਸਰੀਰ ਨੂੰ, ਮਤਲਬ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਖਿੱਚ ਕੇ ਅੰਦਰ ਲੈ ਕੇ ਜਾ ਰਿਹਾ ਸੀ। ਹਾਂਜੀ, ਉਹਨਾਂ ਨੇ ਮੈਨੂੰ ਥੱਪੜ ਵੀ ਮਾਰਿਆ। ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹੁਣ ਉਹ ਅੱਗੇ ਤੋਂ ਇਦਾਂ ਕਰਨਗੇ ਨਹੀਂ। ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆ ਤੇ ਉਹਨਾਂ ਨੇ ਮਾਫੀ ਮੰਗੀ ਸਾਡੇ ਤੋਂ।
ਜੀ। ਠੀਕ ਆ।
ਹਾਂਜੀ।
ਤੇ ਤੁਸੀਂ ਸੰਤੁਸ਼ਟ ਹੋ ਸਹੀ?
ਹਾਂਜੀ, ਵੀ ਅੱਗੇ ਤੋਂ ਇਹ ਕਿਸੇ ਵੀ ਲੇਡੀਜ਼ ਨਾਲ ਇਦਾਂ ਨਾ ਕਰ ਸਕਣ।
ਠੀਕ, ਓਕੇ।
ਹਾਂਜੀ। ਠੀਕ।
ਆ ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦੀਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਸੀ ਬਦਤਮੀਜ਼ੀ ਕੀਤੀ ਆ।
ਜੀ। ਜੀ।
ਮੈਂ ਆਇਆ, ਕੁੜੀ ਨੂੰ ਪੁੱਛਿਆ, ਬੇਟੇ ਨੂੰ, ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ।
ਜੀ।
ਤੋਂ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ, ਤੇ ਬੱਚਾ ਵੀ ਉਹ ਸਹਿਮਤ ਹੋ ਗਿਆ, ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ।
ਜੀ। ਜੀ। ਜੀ।
ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲਾਂਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਜੀ।
ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ।
ਓਕੇ ਜੀ।
ਠੀਕ ਹੈ ਜੀ। ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ ਜੀ।
ਸਾਡੇ ਲਈ ਤੂੰ ਨਾਰਮਲ ਬੰਦਾ ਹੈ।
ਹਟ, ਤੂੰ ਕੌਣ ਹੈ?
ਹੈਂ?
ਤੂੰ ਕੌਣ?
ਮੈਂ ਤੈਨੂੰ ਦੱਸੂਗੀ, ਜ਼ਬਾਨ ਸਲਾਮ ਕੇ ਗੱਲ ਕਰ ਤੈਨੂੰ ਦੱਸੂਗੀ ਮੈਂ।
ਮੈਂ ਤੂੰ ਕੌਣ ਹੈ? ਦੱਸ, ਤੂੰ ਕੌਣ ਹੈ, ਦੱਸ।
ਮੈਂ ਤੈਨੂੰ ਕਿਹਾ ਪੰਜ ਮਿੰਟ ਵੇਟ ਕਰ, ਪੰਜ ਮਿੰਟ ਵੇਟ ਕਰ।
ਮੈਂ ਕਹਿੰਦਾ ਹੁਣ ਹੁਣੀ ਦੱਸ, ਮੈਂ ਬੈਠਾ।
ਤੁਸੀਂ ਚੁੱਪ ਰਹੋ।
ਮੈਂ ਕਹਿੰਦਾ ਹੁਣੀ।
ਠੀਕ ਹੈ, ਤੁਸੀਂ ਲੱਗਿਆ ਹੋਇਆ ਜਨਾਨੀ ਨੂੰ ਇਹ ਜਨਾਨੀ ਦਾ ਗਲਤ ਕੰਮ ਕਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ S H O ਦੀ ਦਾਦਾਗਿਰੀ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਮਹਿਲਾ ਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਅ, ਜਿਸ ਤੋਂ ਬਾਅਦ ਮਹਿਲਾ ਦੀ ਚੀਕਾਂ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਪਹੁੰਚ ਜਾਂਦੇ ਨੇ ਤੇ ਲੋਕਾਂ ਨੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ S H O ਹੈ ਮਹਿਲਾ ਨੂੰ ਫੋਨ ਤੇ ਗੱਲ ਕਰਨ ਤੋਂ ਰੋਕ ਰਿਹਾ ਸੀ। ਤੇ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਦੇ ਦੌਰਾਨ ਹੀ ਉਸ ਮਹਿਲਾ ਦੇ ਵੱਲੋਂ S H O ਦੇ ਮੂੰਹ ਦੇ ਉੱਤੇ ਤਿੰਨ ਥੱਪੜ ਵੀ ਨੇ ਜਿਹੜੇ ਜੜ ਦਿੱਤੇ ਜਾਂਦੇ ਨੇ। ਅੱਜ ਹਾਂ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿਸ ਤਰੀਕੇ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਤੋਂ ਬਾਅਦ ਕੀ ਮਾਹੌਲ ਬਣਦਾ ਹੈ। ਤਾਂ ਦੱਸ ਦਈਏ ਕਿ ਉਸ S H O ਨੂੰ ਜਿਹੜਾ ਮੁਅੱਤਲ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਹੈ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ।
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਹੋ ਜਾਣੀ ਕਿ ਨਾ।
ਤੁਸੀਂ
ਪ- ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਨਹੀਂ, ਟੱਚ ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਹਾਂਜੀ।
ਨਹੀਂ, ਤੁਸੀਂ ਕਿਉਂ ਨਾ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਆ?
ਬਾ ਰੁਕ ਰੁਕ ਰੁਕ।
ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ।
ਉਹ ਮੈਂ ਓਏ ਆ ਜਾ ਹੁਣ ਕੋਲ।
ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਓ ਯਾਰ ਤੂੰ ਆ ਮੇਰੇ ਕੋਲ ਆ ਜਾ ਤੂੰ ਹੈਂ?
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ ਤੁਸੀਂ।
ਮੈਂ ਤੇਰਾ ਨੌਕਰ ਲੱਗਾਂਗਾ।
ਨਹੀਂ,
ਭਾਜੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਛਾ, ਇੱਕ ਲੇਡੀ, ਮੈਂ ਸਬ ਇੰਸਪੈਕਟਰ ਦੀਦਾਰ ਸਿੰਘ, ਚੌਂਕੀਦਾਰ ਫਿਲੌਰ।
ਕੀ ਨਾਂ ਹੈ ਤੁਹਾਡਾ? ਹਾਂਜੀ। ਹਾਂਜੀ।
ਹਾਂਜੀ। ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ ਜੀ, ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ ਜੀ।
ਹਾਂ, ਠੀਕ ਆ,
ਫੋਨ ਤੇ ਗੱਲ ਕਰਦੀ ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਹੂੰ ਹੂੰ ਹੂੰ
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ ਉਲਟ ਉਲਟ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਕਿਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ ਤੁਸੀਂ ਇੰਟਰਫੇਅਰ?
ਨਹੀਂ ਉਹ ਸਰ ਜੀ, ਉਹ ਸੁਣ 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 ਸੁਣ
ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ?
ਕੀ
ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹਦਾ?
ਉਹ
ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ, ਅਹ ਜੋ ਮਰਜ਼ੀ ਕਰੀ ਜਾਏ, ਜੋ ਮਰਜ਼ੀ ਕਰੇ, ਜੋ ਮਰਜ਼ੀ।
ਤੁਸੀਂ ਕੀ ਲੈਣਾ ਸੀ? ਹਾਂ, ਤੁਹਾਡਾ ਕੀ ਅਧਿਕਾਰ ਆ? ਤੁ- ਤੁਸੀਂ ਚੌਂਕ ਤੁਸੀਂ ਚੌਂਕੀ ਇੰਚਾਰਜ ਆ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ ਕਰਨਾ
ਰੋਡ ਨਹੀਂ ਹੈ ਮੇਰਾ ਇੱਥੇ ਉਹਦਾ।
ਸਾਰਾ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ ਫੋਨ ਤੇ ਗੱਲ ਕਰਦੇ ਹੀ ਪਤਾ ਲੱਗ
ਨਹੀਂ, ਗੱਲ ਕਰ ਤੁਸੀਂ ਤੁਸੀਂ ਇੰਟਰਫੇਅਰ ਕਿਉਂ ਕੀਤਾ?
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ? ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ ਆ?
ਹੈ। ਮੈਂ ਤਾਂ ਜਾਣਦੀ ਨਹੀਂ ਉਹਨੂੰ,
ਕਿਉਂ ਫਿਰ ਇੰਟਰਫੇਅਰ ਕਿਉਂ ਕੀਤਾ ਤੁਸੀਂ?
ਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮਿਸਬਿਹੇਵ ਕੀਤਾ, ਉਹਨੂੰ
ਤੁਸੀਂ ਕਿਉਂ ਇੰਟਰਫੇਅਰ ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ? ਤੁਸੀਂ ਖਿੱਚ
ਧੱਕਾ
ਹੈਲੋ ਹੈਲੋ ਹੈਲੋ, ਮੈਂ
ਕੇ ਅੰਦਰ
ਧੱਕੇ ਨਾਲ
ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਨਹੀਂ ਪੁੱਛਿਆ।
ਤੁਸੀਂ, ਹਾਂ ਹਾਂਜੀ, ਕਿਉਂ ਕਿਉਂ
ਯਾਰ ਫੋਨ
ਧੱਕੇ ਨਾਲ
ਨਹੀਂ, ਕਿਉਂ ਕਿਉਂ ਕਿਉਂ
ਪੁੱਛ ਸਕਦਾ ਯਾਰ,
ਧੱਕੇ ਨਾਲ ਕਿਉਂ ਖਿੱਚ ਖਿੱਚ?
ਕਿਉਂ ਫਸਾਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ,
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ।
ਇੱਥੇ ਤਾਂ ਮੇਰਾ ਰੋਜ਼ ਦਾ ਲੰਘਣਾ ਆ ਤੇ ਬੱਚੇ ਮੇਰੇ ਪੜ੍ਹਦੇ ਆ ਤੇ ਮੈਂ ਜਾ ਰਹੀ ਸੀ ਤੇ ਹਨਾ ਵੀ ਸਰ ਆਏ ਤੇ ਨਾ ਉਹਨਾਂ ਨੇ ਜੁ-
ਠੀਕ ਆ। ਹੂੰ ਹੂੰ ਕੌਣ ਸੀਗਾ, ਕਿੱਥੋਂ ਲੰਘ ਕੇ ਜਾ ਰਿਹਾ?
ਜੀ ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ, ਉਹਨਾਂ ਨੇ ਮੈਨੂੰ ਰੋਕਿਆ ਤੇ ਮੇਰਾ ਫੈਮਿਲੀ 'ਚ ਮੈਂ ਫੋਨ ਲਾਇਆ ਹੋਇਆ ਸੀ, ਮੈਂ ਫੋਨ ਸੁਣਦੀ ਸੀ।
ਹਾਂ
ਮੈਨੂੰ ਕਹਿੰਦਾ ਰੁਕ ਤੇ ਮੈਂ ਰੁਕ ਗਈ। ਮੈਂ ਕਿਹਾ ਹਾਂਜੀ ਸਰ, ਪ੍ਰੋਬਲਮ ਕੀ ਆ? ਤੇ ਉਹ ਕਹਿੰਦੇ ਵੀ ਤੂੰ ਕੌਣ ਆ, ਕਿੱਥੇ ਜਾ ਰਹੀ ਹੈ? ਮੈਂ ਕਿਹਾ ਸਰ, ਮੈਂ ਕਿਹਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ।
ਹੂੰ
ਤੇ ਉਹ ਕਹਿੰਦੇ ਵੀ ਤੂੰ ਹੋ ਕੌਣ ਹੈ? ਫਿਰ ਐਦਾਂ ਕਹਿ ਕੇ ਮੈਨੂੰ ਗਾਲ ਕੱਢਣ ਲੱਗ ਪਏ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ।
ਹੂੰ
ਨਾ ਉਹਨਾਂ ਨੇ ਡਰੈਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ।
ਹੂੰ
ਹਾਂਜੀ, ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਰ ਮੈਂ ਇੱਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦਿਓ, ਪਰ ਫੇਰ।
ਕਿੱਥੇ ਕਿੱਥੇ ਜੌਬ ਕਰਦੇ ਹੋ?
ਹਾਂਜੀ,
ਕਿੱਥੇ ਜੌਬ ਕਰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬਦਤਮੀਜ਼ੀ?
ਫਿਲੌਰ, ਇਹ ਆਪਣੇ ਰੇਲਵੇ ਸਟੇਸ਼ਨ ਤੇ।
ਕਿੱਥੇ? ਰੇਲਵੇ ਸਟੇਸ਼ਨ ਤੇ, ਫਲੋਰ ਰੇਲਵੇ ਸਟੇਸ਼ਨ।
ਹਾਂਜੀ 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 ਹਾਂਜੀ। ਐਸ ਐਚ ਓ ਆ ਨਾ, ਐਸ ਐਚ ਓ ਆ, ਹਾਂਜੀ, ਦੀਦਾਰ ਸਿੰਘ ਜੀ।
ਫਿਰ ਦੀਦਾਰ।
ਹਾਂਜੀ,
ਫਿਰ ਕੀ ਗੱਲਬਾਤ ਹੋਈ?
ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼, ਪਰ ਉਹਨਾਂ ਨੇ ਫੇਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ ਤੇ ਸਰ ਦੋ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ, ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ। ਤੇ ਫਿਰ ਮੈਂ ਬਾਅਦ ਬਾਅਦ ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਸੱਦਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਹਾ ਆ ਗੰਦੀਆਂ ਗੰਦੀਆਂ।
ਕੀ ਡਰਿੰਕ ਕੀਤੀ ਸੀ?
ਹਾਂਜੀ, ਡਰਿੰਕ ਕੀਤੀ ਹੋਈ ਸੀ। ਹਾਂਜੀ, ਤੇ ਮੈਂ ਉਹਨਾਂ 'ਚ ਮੈਂ ਇਹ ਦਾ- ਆਪਣਾ ਉਹਨਾਂ ਨੂੰ ਇਹ ਕਹਿ ਰਹੀ ਹਾਂ ਵੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ 'ਚ।
ਕੀ ਮੰਗ ਕਰਦੇ ਹੋ?
ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹਾਂਜੀ, ਉਹਨਾਂ ਨੇ ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਂਜੀ, ਹੱਥ ਹੱਥ ਲਾਇਆ ਮੇਰੇ ਸਰੀਰ ਨੂੰ, ਮਤਲਬ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਖਿੱਚ ਕੇ ਅੰਦਰ ਲੈ ਕੇ ਜਾ ਰਿਹਾ ਸੀ। ਹਾਂਜੀ, ਉਹਨਾਂ ਨੇ ਮੈਨੂੰ ਥੱਪੜ ਵੀ ਮਾਰਿਆ। ਹਾਂ- ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹੁਣ ਉਹ ਅੱਗੇ ਤੋਂ ਇਦਾਂ ਕਰਨਗੇ ਨਹੀਂ। ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆ ਤੇ ਉਹਨਾਂ ਨੇ ਮਾਫੀ ਮੰਗੀ ਸਾਡੇ ਤੋਂ।
ਜੀ। ਠੀਕ ਆ।
ਹਾਂਜੀ।
ਤੇ ਤੁਸੀਂ ਸੰਤੁਸ਼ਟ ਹੋ ਸਹੀ?
ਹਾਂਜੀ, ਵੀ ਅੱਗੇ ਤੋਂ ਇਹ ਕਿਸੇ ਵੀ ਲੇਡੀਜ਼ ਨਾਲ ਇਦਾਂ ਨਾ ਕਰ ਸਕਣ। ਹਾਂਜੀ।
ਓਕੇ।
ਆ ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦਿਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਸੀ ਬਦਤਮੀਜ਼ੀ ਕੀਤੀ ਆ।
ਜੀ।
ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ, ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ।
ਜੀ।
ਤੋਂ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ ਤੇ ਬੱਚਾ ਵੀ ਉਹ ਸਹਿਮਤ ਹੋ ਗਿਆ, ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ। ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲੰਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ।
ਓਕੇ।
ਠੀਕ ਹੈ ਜੀ, ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ।
ਸਾਡੇ ਲਈ ਤੂੰ ਨਾਰਮਲ ਬੰਦਾ ਹੈ।
ਹਟ, ਤੂੰ ਕੌਣ ਹੈ? ਤੂੰ ਕੌਣ?
ਮੈਂ ਤੈਨੂੰ ਦੱਸੂਗੀ।
ਤੂੰ ਕੌਣ ਹੈ?
ਤੈਨੂੰ ਦੱਸੂਗੀ ਮੈਂ।
ਦੱਸ, ਤੂੰ ਕੌਣ ਹੈ, ਦੱਸ।
ਮੈਂ ਤੈਨੂੰ ਕਿਹਾ ਪੰਜ ਮਿੰਟ ਵੇਟ ਪੰਜ ਮਿੰਟ ਵੇਟ ਕਰ।
ਮੈਂ ਕਹਿੰਦਾ ਹੁਣ ਹੁਣੇ ਦੱਸ, ਮੈਂ ਬੈਠਾ।
ਤੁਸੀਂ ਠੀਕ ਹੈ, ਤੁਸੀਂ ਲੱਗਿਆ ਹੋਇਆ ਜਨਾਨੀ ਨੂੰ, ਇਹ ਜਨਾਨੀ ਦਾ ਗਲਤ ਕੰਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ S H O ਦੀ ਦਾਦਾਗਿਰੀ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਮਹਿਲਾ ਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਅ, ਜਿਸ ਤੋਂ ਬਾਅਦ ਮਹਿਲਾ ਦੀ ਚੀਕਾਂ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਪਹੁੰਚ ਜਾਂਦੇ ਨੇ ਤੇ ਲੋਕਾਂ ਨੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ S H O ਹੈ, ਮਹਿਲਾ ਨੂੰ ਫੋਨ ਤੇ ਗੱਲ ਕਰਨ ਤੋਂ ਰੋਕ ਰਿਹਾ ਸੀ। ਤੇ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ, ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਦੇ ਦੌਰਾਨ ਹੀ ਉਸ ਮਹਿਲਾ ਦੇ ਵੱਲੋਂ S H O ਦੇ ਮੂੰਹ ਦੇ ਉੱਤੇ ਤਿੰਨ ਥੱਪੜ ਵੀ ਨੇ ਜਿਹੜੇ ਜੜ ਦਿੱਤੇ ਜਾਂਦੇ ਨੇ। ਅੱਜ ਹਾਂ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿਸ ਤਰੀਕੇ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਤੋਂ ਬਾਅਦ ਕੀ ਮਾਹੌਲ ਬਣਦਾ ਹੈ। ਤਾਂ ਦੱਸ ਦਈਏ ਕਿ ਉਸ S H O ਨੂੰ ਜਿਹੜਾ ਮੁਅੱਤਲ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਹੈ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ।
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਹੋ ਜਾਣੀ ਕਿ ਨਾ।
ਤੁਸੀਂ
ਪ- ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਨਹੀਂ, ਟੱਚ ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਹਾਂਜੀ। ਨਹੀਂ, ਤੁਸੀਂ ਕਿਉਂ ਨਾਲ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ, ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਆ?
ਰੁਕ।
ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ।
ਓਏ ਆ ਜਾ।
ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਓ ਯਾਰ, ਤੂੰ ਆ ਮੇਰੇ ਕੋਲ ਆ ਯਾਰ।
ਨਹੀਂ ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ।
ਮੈਂ ਤੇਰਾ
ਨਹੀਂ।
ਭਾਜੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਛਾ।
ਕੀ ਨਾਂ ਹੈ ਤੁਹਾਡਾ?
ਇੱਕ ਲੇਡੀ, ਮੈਂ ਸਬ ਇੰਸਪੈਕਟਰ ਦਾਰ ਸਿੰਘ।
ਹਾਂਜੀ।
ਚੌਂਕੀਦਾਰ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਹਾਂ।
ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ?
ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ?
ਉਹ ਸਰ ਜੀ, ਉਹ ਸੁਣ।
ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹੜਾ? ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਜੋ ਮਰਜ਼ੀ ਕਰੀ ਜਾਏ।
ਹਾਂ, ਤੁਹਾਡਾ ਕੀ ਅਧਿਕਾਰ ਆ?
ਜੋ ਮਰਜ਼ੀ ਕਰੇ। ਜੋ ਮਰਜ਼ੀ-
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ ਕਰਨਾ।
ਰੋਡ ਨਹੀਂ ਹੈ ਮੇਰਾ ਇੱਥੇ।
ਸਾਰੇ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ।
ਨਹੀਂ, ਗੱਲ ਕਰ ਤੁਸੀਂ ਤੁਸੀਂ
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ? ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ?
ਮੈਂ ਤਾਂ ਜਾਣਦੀ ਨਹੀਂ ਉਹਨੂੰ।
ਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮਿਸਬਿਹੇਵ ਕੀਤਾ ਉਹਨੇ।
ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ?
ਹੈਲੋ, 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 ਮੈਂ ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਪੁੱਛਿਆ।
ਤੁਸੀਂ ਕਿਉਂ? ਕਿਉਂ?
ਯਾਰ, ਫੋਨ
ਧੱਕੇ ਨਾਲ-
ਨਹੀਂ, ਕਿਉਂ?
ਪੁੱਛਿਆ ਤਾਂ ਯਾਰ।
ਧੱਕੇ ਨਾਲ ਕਿਉਂ ਖਿੱਚ
ਸਕਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ।
ਇੱਥੇ ਤਾਂ ਮੇਰਾ ਰੋਜ਼ ਦਾ ਲੰਘਣਾ ਆ ਤੇ ਬੱਚੇ ਮੇਰੇ ਪੜ੍ਹਦੇ ਆ ਤੇ ਮੈਂ ਜਾ ਰਹੀ ਸੀ ਤੇ ਹਨਾ ਵੀ ਸਰ ਆਏ ਤੇ ਨਾ ਉਹਨਾਂ ਨੇ
ਠੀਕ ਹੈ। ਕੌਣ ਸੀਗਾ, ਕਿੱਥੋਂ ਲੰਘ ਕੇ ਜਾ ਰਹੇ?
ਜੀ, ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ, ਉਹਨਾਂ ਨੇ ਮੈਨੂੰ ਰੋਕਿਆ ਤੇ ਮੇਰਾ ਫੈਮਿਲੀ 'ਚ ਮੈਂ ਫੋਨ ਲਾਇਆ ਹੋਇਆ ਸੀ, ਮੈਂ ਫੋਨ ਸੁਣਦੀ ਸੀ, ਮੈਨੂੰ ਕਹਿੰਦਾ ਰੁਕ ਤੇ ਮੈਂ ਰੁਕ ਗਈ।
ਹਾਂ।
ਮੈਂ ਕਿਹਾ ਹਾਂਜੀ ਸਰ, ਪ੍ਰੋਬਲਮ ਕੀ ਆ? ਤੇ ਉਹ ਕਹਿੰਦੇ ਵੀ ਤੂੰ ਕੌਣ ਆ, ਕਿੱਥੇ ਜਾ ਰਹੀ ਹੈ? ਮੈਂ ਕਿਹਾ ਸਰ, ਮੈਂ ਕਿਹਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ। ਤੇ ਉਹ ਕਹਿੰਦੇ ਵੀ ਤੂੰ ਹੋ ਕੌਣ ਆ? ਫਿਰ ਐਦਾਂ ਕਹਿ ਕੇ ਮੈਨੂੰ ਗਾਲ ਕੱਢਣ ਲੱਗ ਪਏ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ।
ਹੂੰ
ਨਾ ਉਹਨਾਂ ਨੇ ਡਰੈਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ।
ਹੂੰ
ਹਾਂਜੀ, ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਰ, ਮੈਂ ਇਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦਿਓ, ਪਰ ਫੇਰ
ਕਿੱਥੇ ਕਿੱਥੇ ਜੌਬ ਕਰਦੇ ਹੋ?
ਹਾਂਜੀ?
ਕਿੱਥੇ ਜੌਬ ਕਰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬਦਤਮੀਜ਼ੀ?
ਫਲੋਰ।
ਕਿੱਥੇ?
ਇਹ ਆਪਣੇ ਰੇਲਵੇ ਸਟੇਸ਼ਨ।
ਰੇਲਵੇ।
ਹਾਂਜੀ ਹਾਂਜੀ।
ਰੇਲਵੇ।
ਹਾਂਜੀ ਹਾਂਜੀ ਐਸਐਚਓ ਆ ਨਾ, ਐਸਐਚਓ ਆ, ਹਾਂਜੀ, ਦੀਦਾਰ ਸਿੰਘ ਜੀ, ਹਾਂਜੀ।
ਫਿਰ ਕੀ ਗੱਲਬਾਤ ਹੋਈ?
ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼, ਪਰ ਉਹ ਉਹਨਾਂ ਨੇ ਫੇਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ ਤੇ ਸਰ ਦੋ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ, ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ। ਤੇ ਫਿਰ ਮੈਂ ਬਾਅਦ ਬਾਅਦ ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਸੱਦਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਹਾ ਆ ਗੰਦੀਆਂ ਗੰਦੀਆਂ। ਹਾਂਜੀ, ਡਰਿੰਕ ਕੀਤੀ ਹੋਈ ਸੀ, ਹਾਂਜੀ।
ਕੀ ਮੰਗ ਕਰਦੇ ਹੋ?
ਤੇ ਮੈਂ ਉਹਨਾਂ 'ਚ ਮੈਂ ਇਹ ਦਾ- ਆਪਣਾ ਉਹਨਾਂ ਨੂੰ ਇਹ ਕਹਿ ਰਹੀ ਹਾਂ ਵੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ 'ਚ। ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ, ਉਹਨਾਂ ਨੇ ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਂਜੀ, ਹੱਥ ਹੱਥ ਲਾਇਆ ਮੇਰੇ ਸਰੀਰ ਨੂੰ, ਮਤਲਬ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਖਿੱਚ ਕੇ ਅੰਦਰ ਲੈ ਕੇ ਜਾ ਰਿਹਾ ਸੀ। ਹਾਂਜੀ, ਉਹਨਾਂ ਨੇ ਮੈਨੂੰ ਥੱਪੜ ਵੀ ਮਾਰਿਆ। ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹੁਣ ਉਹ ਅੱਗੇ ਤੋਂ ਇਦਾਂ ਕਰਨਗੇ ਨਹੀਂ। ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆ ਤੇ ਉਹਨਾਂ ਨੇ ਮਾਫੀ ਮੰਗੀ ਸਾਡੇ ਤੋਂ।
ਠੀਕ ਆ।
ਹਾਂਜੀ।
ਤੇ ਤੁਸੀਂ ਸੰਤੁਸ਼ਟ ਹੋ ਸਹੀ?
ਹਾਂਜੀ, ਵੀ ਅੱਗੇ ਤੋਂ ਇਹ ਕਿਸੇ ਵੀ ਲੇਡੀਜ਼ ਨਾਲ ਇਦਾਂ ਨਾ ਕਰ ਸਕਣ। ਹਾਂਜੀ।
ਓਕੇ।
ਆ ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦਿਲਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ। ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ, ਪੁੱਤਰ ਕੀ ਹੈ ਤੁਹਾਨੂੰ, ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ? ਤੁਹਾਨੂੰ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ ਤੇ ਬੱਚਾ ਵੀ ਉਹ ਸਹਿਮਤ ਹੋ ਗਿਆ, ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ। ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲੰਘ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ। ਠੀਕ ਹੈ ਜੀ। ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਸਾਡੇ ਲਈ ਤੂੰ ਨਾਰਮਲ ਬੰਦਾ ਹੈ।
ਤੂੰ ਕੌਣ? ਤੂੰ ਕੌਣ?
ਮੈਂ ਤੈਨੂੰ ਦੱਸੂਗੀ।
ਤੂੰ ਕੌਣ ਹੈ?
ਤੈਨੂੰ ਦੱਸੂਗੀ ਮੈਂ।
ਦੱਸ ਤੂੰ ਕੌਣ ਹੈ, ਦੱਸ।
ਮੈਂ ਤੈਨੂੰ ਕਿਹਾ ਪੰਜ ਮਿੰਟ ਵੇਟ।
ਮੈਂ ਕਹਿੰਦਾ ਹੁਣ ਹੁਣੀ ਦੱਸ, ਮੈਂ ਬੈਠਾ।
ਵੇਟ ਕਰ। ਤੁਸੀਂ ਠੀਕ ਹੈ, ਤੁਸੀਂ ਲੱਗਿਆ ਹੋਇਆ ਜਨਾਨੀ ਨੂੰ ਜਨਾਨੀ ਦਾ ਗਲਤ ਕੰਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ S H O ਦੀ ਦਾਦਾਗਿਰੀ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਮਹਿਲਾ ਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਅ, ਜਿਸ ਤੋਂ ਬਾਅਦ ਮਹਿਲਾ ਦੀ ਚੀਕਾਂ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਪਹੁੰਚ ਜਾਂਦੇ ਨੇ ਤੇ ਲੋਕਾਂ ਨੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ S H O ਹੈ, ਮਹਿਲਾ ਨੂੰ ਫੋਨ ਤੇ ਗੱਲ ਕਰਨ ਤੋਂ ਰੋਕ ਰਿਹਾ ਸੀ। ਤੇ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ, ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਦੇ ਦੌਰਾਨ ਹੀ ਉਸ ਮਹਿਲਾ ਦੇ ਵੱਲੋਂ S H O ਦੇ ਮੂੰਹ ਦੇ ਉੱਤੇ ਤਿੰਨ ਥੱਪੜ ਵੀ ਨੇ ਜਿਹੜੇ ਜੜ ਦਿੱਤੇ ਜਾਂਦੇ ਨੇ। ਅੱਜ ਹਾਂ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿਸ ਤਰੀਕੇ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਤੋਂ ਬਾਅਦ ਕੀ ਮਾਹੌਲ ਬਣਦਾ ਹੈ। ਤਾਂ ਦੱਸ ਦਈਏ ਕਿ ਉਸ S H O ਨੂੰ ਜਿਹੜਾ ਮੁਅੱਤਲ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਹੈ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ।
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਹੋ ਜਾਣੀ ਕਿ ਨਾ।
ਤੁਸੀਂ
ਪ- ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਟੱਚ?
ਹਾਂਜੀ।
ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਨਹੀਂ, ਤੁਸੀਂ ਕਿਉਂ ਨਾ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਆ?
ਰੁਕ।
ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ।
ਓਏ ਆ ਜਾ।
ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਓ ਯਾਰ ਤੂੰ ਆ ਮੇਰੇ ਕੋਲ ਆ।
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ।
ਮੈਂ ਤੇਰਾ
ਨਹੀਂ
ਭਾਜੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਛਾ।
ਕੀ ਨਾਂ ਹੈ ਤੁਹਾਡਾ?
ਇੱਕ ਲੇਡੀ, ਮੈਂ ਸਬ ਇੰਸਪੈਕਟਰ ਦਾਰ ਸਿੰਘ।
ਹਾਂਜੀ।
ਚੌਂਕੀਦਾਰ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਹਾਂ।
ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ।
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ?
ਉਹ ਸੁਣ।
ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹਦਾ? ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਅ, ਜੋ ਮਰਜ਼ੀ ਕਰੀ ਜਾਏ।
ਹਾਂ, ਤੁਹਾਡਾ ਕੀ ਅਧਿਕਾਰ ਆ?
ਜੋ ਮਰਜ਼ੀ ਕਰੇ।
ਤੁਸੀਂ ਚੌਂਕ- ਤੁਸੀਂ ਚੌਂਕੀ
ਜੋ ਮਰਜ਼ੀ-
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ ਕਰਨਾ।
ਰੋਡ ਨਹੀਂ ਹੈ ਮੇਰਾ ਇੱਥੇ।
ਸਾਰਾ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ ਫੋਨ ਤੇ ਗੱਲ ਕਰਦੇ।
ਨਹੀਂ, ਗੱਲ ਕਰ ਤੁਸੀਂ ਤੁਸੀਂ
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ? ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ?
ਮੈਂ ਤਾਂ ਜਾਣਦੀ ਨਹੀਂ ਉਹਨੂੰ।
ਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮਿਸਬਿਹੇਵ ਕੀਤਾ ਉਹਨੇ?
ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ?
ਹੈਲੋ ਹੈਲੋ ਹੈਲੋ, ਮੈਂ ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਪੁੱਛਿਆ।
ਤੁਸੀਂ ਕਿਉਂ ਕਿਉਂ?
ਯਾਰ ਫੋਨ
ਧੱਕੇ ਨਾਲ-
ਨਹੀਂ, ਕਿਉਂ
ਪੁੱਛਿਆ ਤਾਂ ਯਾਰ।
ਧੱਕੇ ਨਾਲ ਕਿਉਂ ਖਿੱਚ
ਪੁੱਛ ਸਕਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ,
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ।
ਇੱਥੇ ਦਾ ਮੇਰਾ ਰੋਜ਼ ਦਾ ਲੰਘਣਾ ਆ ਤੇ ਬੱਚੇ ਮੇਰੇ ਪੜ੍ਹਦੇ ਆ ਤੇ ਮੈਂ ਜਾ ਰਹੀ ਸੀ ਤੇ ਹਨਾ ਵੀ ਸਰ ਆਏ ਤੇ ਨਾ ਉਹਨਾਂ ਨੇ ਜੁ-
ਠੀਕ ਆ। ਹੂੰ ਹੂੰ ਕੌਣ ਸੀਗਾ, ਕਿੱਥੋਂ ਲੰਘ ਕੇ ਜਾ ਰਿਹਾ?
ਜੀ ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ, ਉਹਨਾਂ ਨੇ ਮੈਨੂੰ ਰੋਕਿਆ ਤੇ ਮੇਰਾ ਫੈਮਿਲੀ 'ਚ ਮੈਂ ਫੋਨ ਲਾਇਆ ਹੋਇਆ ਸੀ, ਮੈਂ ਫੋਨ ਸੁਣਦੀ ਸੀ, ਮੈਨੂੰ ਕਹਿੰਦਾ ਰੁਕ, ਤੇ ਮੈਂ ਰੁਕ ਗਈ।
ਹਾਂ
ਮੈਂ ਕਿਹਾ ਹਾਂਜੀ ਸਰ, ਪ੍ਰੋਬਲਮ ਕੀ ਆ? ਤੇ ਉਹ ਕਹਿੰਦੇ ਵੀ ਤੂੰ ਕੌਣ ਆ, ਕਿੱਥੇ ਜਾ ਰਹੀ ਹੈ? ਮੈਂ ਕਿਹਾ ਸਰ, ਮੈਂ ਕਿਹਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ।
ਹੂੰ
ਤੇ ਉਹ ਕਹਿੰਦੇ ਵੀ ਤੂੰ ਹੋ ਕੌਣ ਆ? ਫਿਰ ਐਦਾਂ ਕਹਿ ਕੇ ਮੈਨੂੰ ਗਾਲ ਕੱਢਣ ਲੱਗ ਪਏ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ।
ਹੂੰ
ਨਾ ਉਹਨਾਂ ਨੇ ਡਰੈਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ।
ਹੂੰ
ਹਾਂਜੀ, ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਰ ਮੈਂ ਇੱਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦਿਓ, ਪਰ ਫਿਰ।
ਕਿੱਥੇ ਕਿੱਥੇ ਜੌਬ ਕਰਦੇ ਹੋ?
ਹਾਂਜੀ,
ਕਿੱਥੇ ਜੌਬ ਕਰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬਦਤਮੀਜ਼ੀ?
ਫਲੋਰ,
ਕਿੱਥੇ?
ਇਹ ਆਪਣੇ ਰੇਲਵੇ ਸਟੇਸ਼ਨ ਤੇ।
ਰੇਲਵੇ ਸਟੇਸ਼ਨ ਤੇ, ਫਲੋਰ ਰੇਲਵੇ ਸਟੇਸ਼ਨ।
ਹਾਂਜੀ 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 ਹਾਂਜੀ। ਐਸ ਐਚ ਓ ਆ ਨਾ, ਐਸ ਐਚ ਓ ਆ, ਹਾਂਜੀ, ਦੀਦਾਰ ਸਿੰਘ ਜੀ।
ਫਿਰ ਦੀਦਾਰ।
ਹਾਂਜੀ।
ਫਿਰ ਕੀ ਗੱਲਬਾਤ ਹੋਈ?
ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼, ਪਰ ਉਹਨਾਂ ਨੇ ਫਿਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ ਤੇ ਸਰ ਦੋ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ, ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ। ਤੇ ਫਿਰ ਮੈਂ ਬਾਅਦ ਬਾਅਦ ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਸੱਦਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਹਾ ਆ ਗੰਦੀਆਂ ਗੰਦੀਆਂ।
ਕੀ ਡਰਿੰਕ ਕੀਤੀ ਸੀ?
ਹਾਂਜੀ, ਡਰਿੰਕ ਕੀਤੀ ਹੋਈ ਸੀ। ਹਾਂਜੀ।
ਕੀ ਮੰਗ ਕਰਦੇ ਹੋ?
ਤੇ ਮੈਂ ਉਹਨਾਂ 'ਚ ਮੈਂ ਇਹ ਦਾ- ਆਪਣਾ ਉਹਨਾਂ ਨੂੰ ਇਹ ਕਹਿ ਰਹੀ ਹਾਂ ਵੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ 'ਚ। ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ, ਉਹਨਾਂ ਨੇ ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ
ਹਾਂਜੀ, ਹੱਥ ਹੱਥ ਲਾਇਆ ਮੇਰੇ ਸਰੀਰ ਨੂੰ, ਮਤਲਬ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਖਿੱਚ ਕੇ ਅੰਦਰ ਲੈ ਕੇ ਜਾ ਰਿਹਾ ਸੀ। ਹਾਂਜੀ, ਉਹਨਾਂ ਨੇ ਮੈਨੂੰ ਥੱਪੜ ਵੀ ਮਾਰਿਆ।
ਹੂੰ
ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹੁਣ ਉਹ ਅੱਗੇ ਤੋਂ ਇੱਦਾਂ ਕਰਨਗੇ ਨਹੀਂ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆ ਤੇ ਉਹਨਾਂ ਨੇ ਮਾਫੀ ਮੰਗੀ ਸਾਡੇ ਤੋਂ।
ਜੀ। ਠੀਕ ਆ।
ਹਾਂਜੀ।
ਤੇ ਤੁਸੀਂ ਸੰਤੁਸ਼ਟ ਹੋ ਸਹੀ?
ਹਾਂਜੀ, ਵੀ ਅੱਗੇ ਤੋਂ ਇਹ ਕਿਸੇ ਵੀ ਲੇਡੀਜ਼ ਨਾਲ ਇੱਦਾਂ ਨਾ ਕਰ ਸਕਣ।
ਠੀਕ, ਓਕੇ।
ਹਾਂਜੀ।
ਆ ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦਿਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ।
ਜੀ।
ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ, ਪੁੱਤਰ ਕੀ ਹੈ ਤੁਹਾਨੂੰ, ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ?
ਜੀ।
ਤੋਂ ਦੱਸੀ ਸਾਡੀ ਗੱਲ ਸਾਨੂੰ।
ਜੀ।
ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ, ਤੇ ਬੱਚਾ ਵੀ ਉਹ ਸਹਿਮਤ ਹੋ ਗਿਆ, ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ।
ਜੀ। ਜੀ।
ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲਾਂਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਜੀ।
ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ।
ਓਕੇ ਜੀ।
ਠੀਕ ਹੈ ਜੀ। ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ ਜੀ।
ਸਾਡੇ ਲਈ ਤੂੰ ਨਾਰਮਲ ਬੰਦਾ ਹੈ।
ਹਟ, ਤੂੰ ਕੌਣ ਆ?
ਹੈਂ?
ਤੂੰ ਕੌਣ?
ਮੈਂ ਤੈਨੂੰ ਦੱਸੂਗੀ। ਜ਼ਬਾਨ ਸਲਾਮ ਕੇ ਗੱਲ ਕਰ।
ਤੂੰ ਕੌਣ ਆ?
ਤੈਨੂੰ ਦੱਸੂਗੀ ਮੈਂ।
ਦੱਸ, ਤੂੰ ਕੌਣ ਆ, ਦੱਸ।
ਮੈਂ ਤੈਨੂੰ ਕਿਹਾ ਪੰਜ ਮਿੰਟ ਵੇਟ ਕਰ, ਪੰਜ ਮਿੰਟ ਵੇਟ ਕਰ।
ਮੈਂ ਕਹਿੰਦਾ ਹੁਣ ਹੁਣੇ ਦੱਸ, ਮੈਂ ਬੈਠਾ।
ਤੁਸੀਂ ਚਾਹ ਬਣਾਓ।
ਮੈਂ ਕਹਿੰਦਾ ਹੁਣੇ।
ਠੀਕ ਹੈ, ਤੁਸੀਂ ਲੱਗਿਆ ਹੋਵੇ ਜਨਾਨੀਆਂ ਨੂੰ ਗਲਤ ਕੰਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ S H O ਦੀ ਦਾਦਾਗਿਰੀ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਮਹਿਲਾ ਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਅ, ਜਿਸ ਤੋਂ ਬਾਅਦ ਮਹਿਲਾ ਦੀ ਚੀਕਾਂ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਪਹੁੰਚ ਜਾਂਦੇ ਨੇ ਤੇ ਲੋਕਾਂ ਨੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ S H O ਹੈ, ਮਹਿਲਾ ਨੂੰ ਫੋਨ ਤੇ ਗੱਲ ਕਰਨ ਤੋਂ ਰੋਕ ਰਿਹਾ ਸੀ। ਤੇ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ, ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਦੇ ਦੌਰਾਨ ਹੀ ਉਸ ਮਹਿਲਾ ਦੇ ਵੱਲੋਂ S H O ਦੇ ਮੂੰਹ ਦੇ ਉੱਤੇ ਤਿੰਨ ਥੱਪੜ ਵੀ ਨੇ ਜਿਹੜੇ ਜੜ ਦਿੱਤੇ ਜਾਂਦੇ ਨੇ। ਅੱਜ ਹਾਂ, ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿਸ ਤਰੀਕੇ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਤੇ ਬਹਿਸਬਾਜ਼ੀ ਤੋਂ ਬਾਅਦ ਕੀ ਮਾਹੌਲ ਬਣਦਾ ਹੈ। ਤਾਂ ਦੱਸ ਦਈਏ ਕਿ ਉਸ S H O ਨੂੰ ਜਿਹੜਾ ਮੁਅੱਤਲ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਹੈ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ।
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਹੋ ਜਾਣੀ ਕਿ ਨਾ।
ਤੁਸੀਂ
ਪ- ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਨਹੀਂ, ਟੱਚ ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਹਾਂਜੀ। ਨਹੀਂ, ਤੁਸੀਂ ਕਿਉਂ ਨਾ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ, ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਆ?
ਰੁਕ।
ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ।
ਓਏ ਆ ਜਾ।
ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਓ ਯਾਰ, ਤੂੰ ਆ ਮੇਰੇ ਕੋਲ ਆ
ਨਹੀਂ ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ। ਨਹੀਂ।
ਭਾਜੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਛਾ।
ਕੀ ਨਾਂ ਹੈ ਤੁਹਾਡਾ?
ਇੱਕ ਲੇਡੀ, ਮੈਂ ਸਬ ਇੰਸਪੈਕਟਰ ਦਾਰ ਸਿੰਘ।
ਹਾਂਜੀ।
ਚੌਂਕੀਦਾਰ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਹਾਂ।
ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ।
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਕਿਹਨੇ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ?
ਉਹ ਸਰ ਜੀ, ਉਹ ਸੁਣ।
ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹਦਾ? ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਅ, ਜੋ ਮਰਜ਼ੀ ਕਰੀ ਜਾਏ।
ਹਾਂ, ਤੁਹਾਡਾ ਕੀ ਅਧਿਕਾਰ ਆ?
ਜੋ ਮਰਜ਼ੀ ਕਰੇ। ਜੋ ਮਰਜ਼ੀ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ ਕਰਨਾ।
ਰੋਡ ਨਹੀਂ ਹੈ ਮੇਰਾ ਇੱਥੇ।
ਸਾਰੇ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ।
ਨਹੀਂ, ਗੱਲ ਕਰ ਤੁਸੀਂ ਤੁਸੀਂ
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ? ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ?
ਮੈਂ ਤਾਂ ਜਾਣਦੀ ਨਹੀਂ ਉਹਨੂੰ।
ਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮਿਸਬਿਹੇਵ ਕੀਤਾ?
ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ?
ਹੈਲੋ ਹੈਲੋ ਹੈਲੋ, ਮੈਂ ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਪੁੱਛਿਆ।
ਤੁਸੀਂ ਕਿਉਂ? ਕਿਉਂ?
ਯਾਰ, ਫੋਨ ਪੁੱਛ ਸਕਦਾ ਯਾਰ।
ਧੱਕੇ ਨਾਲ- ਧੱਕੇ ਨਾਲ ਕਿਉਂ ਖਿੱਚ
ਸਕਦੇ ਤੁਸੀਂ? ਧੱਕੇ ਨਾਲ ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ।
ਇੱਥੇ ਤਾਂ ਮੇਰਾ ਰੋਜ਼ ਦਾ ਲੰਘਣਾ ਆ।
ਠੀਕ ਹੈ।
ਤੇ ਬੱਚੇ ਮੇਰੇ ਪੜ੍ਹਦੇ ਆ ਤੇ ਮੈਂ ਜਾ ਰਹੀ ਸੀ ਤੇ ਹਨਾ ਵੀ ਸਰ ਆਏ ਤੇ ਨਾ ਉਹਨਾਂ ਨੇ ਜੁ-
ਕੌਣ ਸੀਗਾ, ਕਿੱਥੋਂ ਲੰਘ ਕੇ ਜਾ ਰਹੇ?
ਜੀ, ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ, ਉਹਨਾਂ ਨੇ ਮੈਨੂੰ ਰੋਕਿਆ ਤੇ ਮੇਰਾ ਫੈਮਿਲੀ 'ਚ ਮੈਂ ਫੋਨ ਲਾਇਆ ਹੋਇਆ ਸੀ, ਮੈਂ ਫੋਨ ਸੁਣਦੀ ਸੀ। ਮੈਨੂੰ ਕਹਿੰਦਾ ਰੁਕ ਤੇ ਮੈਂ ਰੁਕ ਗਈ। ਮੈਂ ਕਿਹਾ ਹਾਂਜੀ ਸਰ, ਪ੍ਰੋਬਲਮ ਕੀ ਆ? ਤੇ ਉਹ ਕਹਿੰਦੇ ਵੀ ਤੂੰ ਕੌਣ ਆ, ਕਿੱਥੇ ਜਾ ਰਹੀ ਹੈ? ਮੈਂ ਕਿਹਾ ਸਰ, ਮੈਂ ਕਿਹਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ। ਤੇ ਉਹ ਕਹਿੰਦੇ ਵੀ ਤੂੰ ਹੋ ਕੌਣ ਆ? ਫਿਰ ਐਦਾਂ ਕਹਿ ਕੇ ਮੈਨੂੰ ਗਾਲ ਕੱਢਣ ਲੱਗ ਪਏ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ। ਨਾ ਉਹਨਾਂ ਨੇ ਡਰੈਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ।
ਹਾਂਜੀ, ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਰ, ਮੈਂ ਇਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦਿਓ, ਪਰ ਫੇਰ
ਕਿੱਥੇ ਕਿੱਥੇ ਜੌਬ ਕਰਦੇ ਹੋ?
ਹਾਂਜੀ।
ਕਿੱਥੇ ਜੌਬ ਕਰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬਦਤਮੀਜ਼ੀ?
ਫਲੋਰ।
ਕਿੱਥੇ?
ਇਹ ਆਪਣੇ ਰੇਲਵੇ ਸਟੇਸ਼ਨ ਤੇ।
ਰੇਲਵੇ ਸਟੇਸ਼ਨ ਤੇ, ਫਲੋਰ ਰੇਲਵੇ ਸਟੇਸ਼ਨ।
ਹਾਂਜੀ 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 ਹਾਂਜੀ।
ਫਿਰ
ਐਸਐਚਓ ਆ ਨਾ, ਐਸਐਚਓ ਆ, ਹਾਂਜੀ, ਦੀਦਾਰ ਸਿੰਘ ਜੀ।
ਦੀਦਾਰ।
ਹਾਂਜੀ।
ਫਿਰ ਕੀ ਗੱਲਬਾਤ ਹੋਈ?
ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼, ਪਰ ਉਹ ਉਹਨਾਂ ਨੇ ਫੇਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ ਤੇ ਸਰ ਦੋ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ, ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ। ਤੇ ਫਿਰ ਮੈਂ ਬਾਅਦ ਬਾਅਦ ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਸੱਦਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਹਾ ਆ ਗੰਦੀਆਂ ਗੰਦੀਆਂ।
ਕੀ ਡਰਿੰਕ ਕੀਤੀ ਸੀ?
ਹਾਂਜੀ, ਡਰਿੰਕ ਕੀਤੀ ਹੋਈ ਸੀ, ਹਾਂਜੀ।
ਕੀ ਮੰਗ ਕਰਦੇ ਹੋ?
ਤੇ ਮੈਂ ਉਹਨਾਂ 'ਤੇ ਮੈਂ ਇਹ ਦਾ- ਆਪਣਾ ਉਹਨਾਂ ਨੂੰ ਇਹ ਕਹਿ ਰਹੀ ਹਾਂ ਵੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ 'ਚ। ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ, ਉਹਨਾਂ ਨੇ ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਂਜੀ, ਹੱਥ ਹੱਥ ਲਾਇਆ ਮੇਰੇ ਸਰੀਰ ਨੂੰ, ਮਤਲਬ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਖਿੱਚ ਕੇ ਅੰਦਰ ਲੈ ਕੇ ਜਾ ਰਿਹਾ ਸੀ। ਹਾਂਜੀ, ਉਹਨਾਂ ਨੇ ਮੈਨੂੰ ਥੱਪੜ ਵੀ ਮਾਰਿਆ। ਹਾਂ- ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹੁਣ ਉਹ ਅੱਗੇ ਤੋਂ ਇਦਾਂ ਕਰਨਗੇ ਨਹੀਂ। ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆ ਤੇ ਉਹਨਾਂ ਨੇ ਮਾਫੀ ਮੰਗੀ ਸਾਡੇ ਤੋਂ।
ਜੀ। ਠੀਕ ਆ।
ਹਾਂਜੀ।
ਤੇ ਤੁਸੀਂ ਸੰਤੁਸ਼ਟ ਹੋ ਸਹੀ?
ਹਾਂਜੀ, ਵੀ ਅੱਗੇ ਤੋਂ ਇਹ ਕਿਸੇ ਵੀ ਲੇਡੀਜ਼ ਨਾਲ ਇਦਾਂ ਨਾ ਕਰ ਸਕਣ।
ਠੀਕ, ਓਕੇ।
ਹਾਂਜੀ।
ਆ ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦੀਦਾਰ ਸਿੰਘ, ਉਹਨਾਂ ਨੇ ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਰਨ ਸਾਨੂੰ। ਹੁਣ ਕਿਹਾ ਸੀ ਉਹ।